ਤੁਹਾਡੇ ਸਿੰਘਾਂ ਨੇ ਜੁੱਤੀ ਫੇਰ ਦੇਣੀ ਆ, ਫੇਰ ਨਾ ਕਿਉਂ। ਵਿਆਹ ਤੇ ਆਏ ਹੋਏ ਆ, ਇਤਿਹਾਸ ਪਤਾ ਕੀ ਆ ਉਰੇ ਫਤਿਹਗੜ੍ਹ ਸਾਹਿਬ ਸ਼ਹੀਦੀ ਸਭਾ, ਪਤਾ ਨਹੀਂ ਇਤਿਹਾਸ ਹੈ? ਕਿੱਥੋਂ ਆਏ ਆ? ਕਿੱਥੋਂ ਆਏ ਆ? ਹੈ ਮੁਰਾਦਾਬਾਦ, ਯੂਪੀ ਤੋਂ। ਇਤਿਹਾਸ ਬਾਰੇ ਪਤਾ ਨਹੀਂ? ਪਹਿਲੀ ਵਾਰ ਆਇਆ। ਆਹ ਦੇਖ ਲਓ, ਇਹ ਹਾਲ ਹੈ ਇਹਨਾਂ ਦੇ। ਇੱਥੇ ਵਿਆਹ ਹੋਇਆ ਸੀ ਕਿਸੇ ਦਾ? ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਤੇ ਇਹਨਾਂ ਨੂੰ ਤੁਹਾਨੂੰ ਰੋਕਦਾ ਨਹੀਂ ਕੋਈ? ਰੋਕਿਆ ਨਹੀਂ ਕਿਸੇ ਨੇ? ਹੈ?
आज कल तो आया था, रात तो आए थे, रात तो आए थे।
ਅੱਛਾ, ਰੋਕਦਾ ਨਹੀਂ ਕੋਈ ਤੁਹਾਨੂੰ? ਗੁਰੂ ਗੋਬਿੰਦ ਸਿੰਘ ਜੀ ਬਾਰੇ ਪਤਾ? ਗੁਰੂ ਗੋਬਿੰਦ ਸਿੰਘ ਜੀ ਬਾਰੇ ਪਤਾ? ਗੁਰੂ ਗੋਬਿੰਦ ਸਿੰਘ ਜੀ ਬਾਰੇ ਪਤਾ? ਪਤਾ ਨਹੀਂ। ਸਾਹਿਬਜ਼ਾਦਿਆਂ ਬਾਰੇ ਪਤਾ?
पहली बार आया, दिहाड़ी पे आया था।
ਨਾਮ ਕੀ ਆ ਤੇਰਾ?
नाम नौ सात है।
ਹੈ ਕੀ?
नौ सात। नौ सात नौ सात।
ਖਾਨ ਖਾਨ ਲੱਗਦਾ ਪਿੱਛੇ।
नौ सात सिर्फ।
ਹਿੰਦੂ ਹਿੰਦੂ ਮੁਸਲਮਾਨ? ਮੁਸਲਮਾਨ। ਮੁਸਲਮਾਨ ਇੱਥੇ ਉਹ ਖੜੇ ਨੇ, ਮੁਸਲਮਾਨ ਸਹਿਯੋਗ ਕਰਦੇ ਨੇ ਸਿੱਖਾਂ ਦਾ ਜਿਹੜੇ, ਤੇ ਤੁਸੀਂ ਆਹ ਕੋ ਕਰਦੇ ਫਿਰਦੇ ਹੋ। ਉਹ ਸ਼ਰਮ ਕਰ ਲੂ, ਦੋ ਚਾਰ ਦਿਨ ਨਹੀਂ ਕਮਾਈ ਕਰੂਗੇ ਫਿਰ ਕੀ ਦੁਨੀਆ ਹੈ ਉਹ ਨਹੀਂ ਖਤਮ ਹੋ ਜੂ ਹੈ? ਜਾਓ ਬਾਈ ਬਣ ਕੇ। ਆਹ ਦੇ, ਇਹ ਕਹਿੰਦਾ ਸਵੇਰੇ ਜਾਊਂਗਾ, ਹੁਣ ਗਿਆ ਹੀ ਨਹੀਂ। ਗਿਆ ਹੀ ਨਹੀਂ ਤੂੰ ਇੱਥੋਂ। ਹੈਲੋ, ਗਿਆ ਨਹੀਂ ਤੂੰ? ਤੈਨੂੰ ਰੋਕਿਆ ਸੀ, ਗਿਆ ਹੀ ਨਹੀਂ ਤੂੰ ਇੱਥੋਂ।
जा रहा हूँ मैं, कमरे से आया हूँ मैं, लंगर छकने अभी आया था मैं।
ਕਦੋਂ ਜਾਣਾ? ਨਹੀਂ, ਲੰਗਰ ਛਕ ਲਾ, ਕੀ ਬਜਾਈ ਜਾਂਦੇ ਇੱਥੇ? ਵਿਆਹ ਹੋਇਆ ਇੱਥੇ ਕਿਸੇ ਦਾ?
अब ना बजाऊंगा।
ਕੀ ਆ ਜਾਤ ਤੇਰੀ, ਹਿੰਦੂ ਆ ਮੁਸਲਮਾਨ?
हिंदू हूँ मैं।
ਹਿੰਦੂ। ਗੁਰੂ ਗੋਬਿੰਦ ਸਿੰਘ ਜੀ ਬਾਰੇ ਪਤਾ? ਸਾਹਿਬਜ਼ਾਦਿਆਂ ਬਾਰੇ ਪਤਾ?
मैं राम को जानता हूँ, मैं वाहे गुरु सबको जानता हूँ। मैं हिंदू हूँ, मुसलमान नहीं हूँ। आधार कार्ड में हाँ?
ਸਾਹਿਬਜ਼ਾਦਿਆਂ ਬਾਰੇ ਪਤਾ? ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਬਾਰੇ ਪਤਾ?
ना, मैं देखो मतलब सरदार के उसमें जानता हूँ, मैं हिंदू हूँ, मतलब ऐसा नहीं है मुसलमान हूँ मैं, मुसलमान नहीं हूँ मैं।
ਨਹੀਂ, ਮੈਂ ਸਵੇਰੇ ਵੀ ਰੋਕਿਆ। ਵਿਆਹ ਹੋਇਆ ਤੀ ਇੱਥੇ ਕਿਸੇ ਦਾ?
चलो मैं चला जाऊँ कमरा।
ਜਾ ਉਰੇ ਫਿਰ। ਇਹਨੂੰ ਸਵੇਰੇ ਵੀ ਰੋਕਿਆ ਸੀ, ਇਹ ਫੇਰ ਇੱਥੇ ਫਿਰਦਾ।
आप मुसलमान सारे मुसलमान नहीं हूँ मैं।
ਨਹੀਂ ਮੁਸਲਮਾਨ ਉਹ ਪਰੇ ਮੁਸਲਮਾਨ ਤੇ ਉਹਨੂੰ ਵੀ ਨਹੀਂ ਇਤਿਹਾਸ ਬਾਰੇ ਪਤਾ। ਕਹਿੰਦਾ ਪਹਿਲੇ ਦਿਨ ਆਏ ਇੱਥੇ, ਸਾਰੇ ਯੂਪੀ ਤੋਂ ਹੀ ਫਿਰਦੇ ਹੋ। ਲੈ ਜਾ ਇਹਨੂੰ, ਲਾ ਕੇ ਆਓ ਜਾ। ਇੱਥੇ ਵਿਆਹ ਹੋਇਆ ਕਿਸੇ ਦੇ? ਤੂੰ ਵਿਆਹ ਹੋਇਆ ਕਿਸੇ ਦੇ ਇੱਥੇ? ਤੂੰ ਵਿਆਹ ਹੋਇਆ ਇੱਥੇ ਕਿਸੇ ਦੇ? ਪੀਪਣੀਆਂ ਵਜਾਉਣਾ ਫਿਰਦਾ।
तो अंदर बेच ले फिर।
ਨਹੀਂ, ਅੰਦਰ ਵੇਚ ਲੈ, ਪਰੇ ਵੇਚ ਲੈ, ਉਰੇ ਕਾਹਨੂੰ ਵੇਚਦਾ ਸਰਹੰਦ ਤੇ?
और ये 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 रख ले जेब में, इस तरह बेचते रहे तो।
ਨਹੀਂ, ਤੇਰੇ ਤੇਰੇ ਧਰਮ ਕੀ ਆ? ਧਰਮ ਕੀ ਆ ਤੇਰਾ? ਹਿੰਦੂ ਸੇ- ਮੁਸਲਮਾਨ?
इस्लाम।
ਇਸਲਾਮ। ਮੁਸਲਮਾਨ ਆ? ਇੱਥੇ ਮੁਸਲਮਾਨ ਬਥੇਰੇ ਖੜੇ ਨੇ ਜਿਹੜਾ ਅੱਜ ਉੱਥੇ ਦੁੱਧ ਪਿਲਾ ਰਹੇ ਨੇ, ਚੁੱਪਚਾਪ ਰਹਿ ਰਹੇ ਨੇ, ਤੇ ਤੂੰ ਇੱਥੇ ਆ ਪੀਪਣੀਆਂ ਵੇਚ ਰਿਹਾ।
ना तो ये इस तरह बेच ले भाई, इस तरह ऐसे।
ਨਹੀਂ, ਇਹ ਪੀਪਣੀਆਂ ਵਜਾ ਕੇ ਕਿਉਂ ਵੇਚ ਰਿਹਾ? ਪਹਿਲੀ ਤਾਂ ਗੱਲ ਤੂੰ ਦੋ ਚਾਰ ਦਿਨ ਨਹੀਂ ਕਮਾਈ ਕਰ ਸਕਦਾ।
तो नहीं बजाएंगे और इस तरह तो इस तरह तो बेच ले जैसे ऐसी।
ਆਓ ਫੇਰ ਚਲੇ ਜਾ ਉਰੋਂ। ਨਹੀਂ ਹੁਣ ਆਏ ਕੀ
नहीं, बिना बजा के बजाएंगे नहीं, ऐसी बेच ले तो।
ਇੱਥੇ ਨਾ ਪੀਪਣੀਆਂ ਵਜਾਈ, ਠੀਕ ਆ?
बजाएंगे नहीं।
ਹਾਂ, ਪਰ ਇਤਿਹਾਸ ਬਾਰੇ ਕੱਖ ਨਹੀਂ ਪਤਾ ਹੀ ਇਹਨਾਂ ਨੂੰ।
तो वही तो मैं
ਇਹਨੂੰ ਇਹ ਪੁੱਛ ਤੂੰ ਇਹ ਮੇਲਾ ਹੈ?
ਆ ਇਤਿਹਾਸ ਬਾਰੇ ਪਤਾ ਸਾਹਿਬਜ਼ਾਦਿਆਂ? ਆ ਲਓ, ਆ ਪੁੱਛ ਲਓ ਜੀ ਤੁਸੀਂ, ਪੁੱਛੋ।
अब आपसे हम पूछ
ਨਹੀਂ ਨਹੀਂ, ਮੇਲਾ ਤੂੰ ਕਾਹਦੇ ਲਈ ਖੜਾ ਹੈ? ਵੇਚਦਾ
नहीं, हम कह रहे हैं इस तरह बिना बजाए बेचो तो, तो कोई दिक्कत नहीं।
ਨਹੀਂ, ਚਾਹੇ ਬਿਨਾਂ ਬਜਾਏ ਨਹੀਂ, ਇਹ ਮੇਲਾ ਕੀ ਹੈ?
ਇਹ ਅੰਕਲ, ਇਹ ਮੁਸਲਮਾਨ ਧਰਮ ਚੋਂ ਆ, ਮੁਸਲਮਾਨ।
ਤੂੰ ਦੱਸ।
ਇੱਥੇ ਮੁਸਲਮਾਨ ਤਾਂ ਸਹਿਯੋਗ ਵੀ ਕਰਦੇ ਆ। ਤੇ ਇਹ
ਤੈਨੂੰ ਪਤਾ ਵੀ ਸਾਰੇ ਪਾਸੇ ਬਰਾਗ ਹੈ।
ਬਾਈ ਜੀ, ਤੁਹਾਨੂੰ ਤੁਹਾਨੂੰ ਇਹ ਨਹੀਂ ਲੈਣਾ ਚਾਹੀਦਾ।
ਯਾਰ ਕੀ ਕਰੀਏ ਬੱਚੇ
ਰਹਿਣ ਦੋ ਜੀ।
ਨਹੀਂ, ਬੱਚਿਆਂ ਨੂੰ ਕੀ ਬਾਈ ਜੀ, ਇੱਥੇ ਵਿਆਹ ਹੋਏ ਆ, ਇਹਨਾਂ ਨੂੰ ਪੁੱਛ ਰਿਹਾ ਸੀ, ਵਿਆਹ ਹੋਏ ਨੇ ਇਹ?
चलो तो नहीं बेचेंगे बाबू। नहीं,
ਮੋੜ ਦੋ ਤੁਸੀਂ, ਸਹਿਯੋਗ ਨਾ ਕਰੋ,
ਤੁਹਾਡੀ ਹਾਜ਼ਰੀ ਥੋੜਾ ਲੱਗਦੀ ਹੈ ਸਾਹਿਬਜ਼ਾਦਿਆਂ ਦੇ। ਇਹਦਾ
नहीं ना बेचे,
ਮੋੜ ਦੋ ਇਹਨਾਂ ਨੂੰ ਹੀ।
ਮੇਲਾ ਹੈ, ਮੇਲਾ ਹੈ ਤਾਂ
ਦੇ ਦੇ ਪੁੱਤਰ, ਦੇ ਦੇ।
फिर ना बेचेंगे भैया।
ਤੁਸੀਂ ਕਿਉਂ ਸਹਿਯੋਗ ਕਰਦੇ ਹੋ? ਆਪੀ ਭੱਜਣਗੇ।
ਇਹਨਾਂ ਨੂੰ ਕੀ ਪਤਾ ਉਹਨਾਂ ਬਾਰੇ?
ਇਹਨਾਂ ਨੂੰ ਕੱਖ ਨਹੀਂ ਪਤਾ,
ਪੁੱਤਰ ਨਹੀਂ ਲੈਣਾ, ਵਾਹਿਗੁਰੂ ਬਾਬੇ ਕਹਿੰਦੇ ਨੇ ਵਾਹਿਗੁਰੂ ਦਾ।
ਇਹ ਤਾਂ ਮੇਲਾ ਵਾ, ਇਹਨਾਂ ਨੇ
ਕੱਖ ਨਹੀਂ ਪਤਾ ਬਾਈ ਜੀ ਇਹਨਾਂ ਨੂੰ।
चलो मैं आपकी गल समझ गया, फिर नहीं
ਮੈਂ ਮੱਥਾ ਟੇਕਣ ਆਇਆ ਪੁੱਤਰ ਜੀ। ਆਹ ਵੇਖੋ ਆਪਾਂ ਸਾਹਿਬਜ਼ਾਦੇ
ਮੱਥਾ ਟੇਕੋ ਜੀ,
नहीं बेचेंगे आप।
ਪੁੱਤਰ।
ਬਾਹਰੋਂ ਤੁਰ ਜਾ।
ਹਾਂ, ਨਹੀਂ ਪੁੱਤਰ ਨਾ, ਆਪਾਂ ਉੱਥੇ ਲੈ
ਕੱਖ ਨਹੀਂ ਪਤਾ ਇਤਿਹਾਸ ਬਾਰੇ ਜੀ ਇਹਨਾਂ ਨੂੰ।
ਉੱਥੇ ਲੈ
ਆ ਪੁੱਛ ਲਓ ਜਾਂ ਲੰਘ ਜਾ ਉਰੋਂ। ਇਹਨਾਂ ਨੂੰ ਪਹਿਲਾਂ ਵੀ ਰੋਕਿਆ ਸਵੇਰੇ। ਉਹ ਹੈਲੋ, ਇਹਨੂੰ ਸਵੇਰੇ ਵੀ ਰੋਕਿਆ ਸੀ। ਵਿਆਹ ਹੋਇਆ ਇੱਥੇ ਕਿਸੇ ਦੇ? ਵਿਆਹ ਹੋਇਆ, ਵਿਆਹ ਹੋਇਆ ਕਿਸੇ ਦੇ? ਹੈਂ, ਕੀ ਧਰਮ ਆ ਤੇਰਾ? ਹਿੰਦੂ, ਮੁਸਲਮਾਨ? ਧਰਮ ਕੀ ਆ ਤੇਰਾ?
ਸੋਨੂ,
ਹਾਂ, ਧਰਮ ਕੀ ਆ ਤੇਰਾ?
ਸੋਨੂ ਰਾਜਪੂਤ, ਹਿੰਦੂ, ਹਿੰਦੂ ਸੋਨੂ।
ਮੁਸਲਮਾਨ ਆ ਕਿ ਹਿੰਦੂ ਆ? ਹਿੰਦੂ। ਗੁਰੂ ਗੋਬਿੰਦ ਸਿੰਘ ਜੀ ਨੇ, ਸਾਹਿਬਜ਼ਾਦਿਆਂ ਨੇ ਧਰਮ ਧਰਮ ਬਚਾਉਣ ਲਈ ਇੰਨੀ ਕੁਰਬਾਨੀ ਦਿੱਤੀ ਆ, ਤੁਸੀਂ ਆਹ ਕੀ ਕਰਦੇ ਹੋ?
ਗੁਰੂ ਜੀ ਪਹਿਲੀ ਵਾਰ ਆਏ।
ਨਾ ਪਹਿਲੀ ਵਾਰ ਨੂੰ ਕੀ ਹੋ ਗਿਆ? ਜਾਓ ਉਰੋਂ। ਪੀਪਣੀਆਂ ਕਿਉਂ ਵਜਾਉਂਦੇ ਫਿਰਦੇ ਹੋ ਇੱਥੇ? ਰੋਕਦਾ ਨਹੀਂ। ਧਰਮ ਕੀ ਆ ਤੁਹਾਡਾ?
नहीं, पहली दफा है
ਕੀ ਧਰਮ ਆ ਤੇਰਾ? ਹਿੰਦੂ, ਮੁਸਲਮਾਨ? ਹਿੰਦੂ, ਮੁਸਲਮਾਨ?
ये मुसलमान है।
ਮੁਸਲਮਾਨ। ਉਹ ਉੱਥੇ ਮੁਸਲਮਾਨ ਖੜੇ ਨੇ, ਉਹ ਸਹਿਯੋਗ ਦਿੰਦੇ ਨੇ ਸਿੱਖਾਂ ਦਾ। ਤੁਹਾਨੂੰ ਕੱਖ ਨਹੀਂ ਪਤਾ ਇਤਿਹਾਸ ਬਾਰੇ। ਆ ਪੀਪਣੀਆਂ ਵਜਾਉਂਦੇ ਫਿਰਦੇ ਹੋ। ਵਿਆਹ ਹੋਇਆ ਇੱਥੇ ਕਿਸੇ ਦੇ?
नहीं नहीं, आप नहीं बजा देंगे।
ਦੰਦੀਆਂ ਕੱਢੀ ਜਾਂਦਾ। ਚਲੇ ਜਾਓ ਉਰੋਂ। ਸਵੇਰੇ ਵੀ ਟੋਕਿਆ ਇਹਨਾਂ ਨੂੰ। ਆ ਬਾਈ, ਬਾਈ ਟੋਕ ਦਿਆ ਕਰੋ ਇਹਨਾਂ ਨੂੰ, ਟੋਕ ਦਿਆ ਕਰੋ ਇਹਨਾਂ ਨੂੰ, ਇਹਨਾਂ ਨੂੰ ਪੀਪਣੇ ਵਾਲਿਆਂ ਨੂੰ ਟੋਕ ਦਿਆ ਕਰੋ। ਵਿਆਹੇ ਹੋਏ ਨੇ ਇਹ ਯਾਰ। ਜਾਂ ਭੱਜ ਉਰੋਂ। ਆ ਫਿਰਦੇ ਆ ਚਾਰ ਪੰਜ ਜਣੇ, ਕੋਈ ਮੁਸਲਮਾਨ ਕਹਿੰਦਾ, ਕੋਈ ਹਿੰਦੂ ਕਹਿੰਦਾ, ਯੂਪੀ ਬਿਹਾਰ ਦੇ। ਇਹਨਾਂ ਨੂੰ ਪਤਾ ਹੀ ਨਹੀਂ ਕੀ ਹੋਇਆ ਸੀ ਇੱਥੇ।